ਸੁੱਤੇ ਰੁੱਖ ਦੀਆਂ ਟਹਿਣੀਆਂ, ਜੋ ਕਿ ਕਹਾਣੀ ਬੇਅੰਤ ਸਿੰਘ ਬਰੀਵਾਲਾ ਜੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਾਹਰ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ, ਬਿਜਲੀ ਵੀ ਨਹੀਂ ਸੀ ਕਿ ਅਚਾਨਕ ਦਰਵਾਜ਼ੇ ਤੇ ਕਿਸੇ ਨੇ ਦਸਤਕ ਦਿੱਤੀ। ਸਿਮਰਨ ਨੇ ਉੱਠ ਕੇ ਦਰਵਾਜ਼ੇ ਵਿੱਚੋਂ ਦੀ ਵੇਖਿਆ ਤਾਂ ਬਾਹਰ ਕਾਫੀ ਹਨੇਰਾ ਸੀ, ਕਿਉਂਕਿ ਪਹਾੜਾਂ ਵਿੱਚ ਹਨੇਰਾ ਜਲਦੀ ਹੀ ਹੋ ਜਾਂਦਾ। ਪਰ ਜਦ ਉਸਨੇ ਦਰਵਾਜ਼ੇ ਦੇ ਕੋਲ ਹੋ ਕੇ ਵੇਖਿਆ ਤਾਂ ਇੱਕ ਆਦਮੀ ਖੜ੍ਹਾ ਸੀ। ਉਹ ਹਨੇਰੇ ਵਿੱਚ ਉਸ ਨੂੰ ਪਛਾਣ ਤਾਂ ਨਾ ਸਕੀ, ਪਰ ਉਸਨੇ ਦਰਵਾਜ਼ਾ ਖੋਲ੍ਹ ਦਿੱਤਾ। ਉਹ ਅੰਦਰ ਆ ਗਿਆ, ਪੂਰੀ ਤਰ੍ਹਾਂ ਭਿੱਜਿਆ ਹੋਇਆ ਸੀ ਤੇ ਅੰਦਰ ਆ ਕੇ ਖੜ੍ਹਾ ਹੋ ਗਿਆ। ਸਿਮਰਨ ਨੇ ਉਸ ਨੂੰ ਆਦਮੀ ਨੂੰ ਬੈਠਣ ਲਈ ਕਿਹਾ, ਪਰ ਉਸ ਅੱਗੋਂ ਸਿਰਫ ਨਹੀਂ ਜੀ, ਸ਼ੁਕਰੀਆ ਹੀ ਕਿਹਾ, ਕਿਉਂਕਿ ਪੂਰਾ ਭਿੱਜਿਆ ਹੋਇਆ ਸੀ। ਅੰਦਰ ਬਲਦੀ ਅੰਗੀਠੀ ਨੇ ਉਸ ਨੂੰ ਨਿੱਘ ਜਿਹਾ ਦਿੱਤਾ। ਅੰਗੀਠੀ ਦੀ ਰੋਸ਼ਨੀ ਇੰਨੀ ਨਹੀਂ ਸੀ ਕਿ ਉਹ ਉਸਦਾ ਚਿਹਰਾ ਦੇਖ ਸਕਦੀ। ਅਚਾਨਕ ਅੰਦਰੋਂ ਕਿਸੇ ਦੇ ਖੰਘਣ ਦੀ ਆਵਾਜ਼ ਆਈ ਤੇ ਨਾਲ ਹੀ ਆਵਾਜ਼ ਆਈ, ਕੌਣ ਆਇਆ ਹੈ ਬੇਟੀ? ਕੋਈ ਨਹੀਂ ਬਾਬੂ ਜੀ, ਕੋਈ परदेसी लगता है, बारिश के वजह से अंदर आ गया। ਠੀਕ ਹੈ ਬੇਟੀ, ਅੰਦਰੋਂ ਫਿਰ ਮੱਧਮ ਜਿਹੀ ਆਵਾਜ਼ ਆਈ। ਅਚਾਨਕ ਜ਼ੋਰ ਦੀ ਅਸਮਾਨੀ ਬਿਜਲੀ ਲਸ਼ਕੀ। ਜਦ ਸਿਮਰਨ ਨੇ ਬਿਜਲੀ ਦੀ ਲਿਸ਼ਕੋਰ ਵਿੱਚ ਉਸ ਅਣਜਾਣ ਆਦਮੀ ਵੱਲ ਵੇਖਿਆ ਤਾਂ ਉਹ ਇੱਕਦਮ ਪੱਥਰ ਹੋ ਗਈ। ਬਿਜਲੀ ਇੰਨੇ ਜ਼ੋਰ ਦੀ ਕੜਕ ਕੇ ਡਿੱਗੀ, ਸਿਮਰਨ ਨੂੰ ਲੱਗਿਆ ਜਿਵੇਂ ਪੂਰੀ ਬਿਜਲੀ ਉਸ ਤੇ ਹੀ ਡਿੱਗ ਪਈ ਹੋਵੇ। ਇਹ ਅਣਜਾਣ ਆਦਮੀ ਕੋਈ ਅਣਜਾਣ ਨਹੀਂ, ਜਸਕਰਨ ਸੀ। ਜਸਕਰਨ। ਤੂੰ, ਸਿਮਰਨ ਦੇ ਮੂੰਹੋਂ ਨਿਕਲਦੇ ਨਿਕਲਦੇ ਜਿਹੇ ਸ਼ਬਦ ਟੁੱਟ ਗਏ ਹੋਣ। ਜਸਕਰਨ ਨੇ ਉਸ ਵੱਲ ਵੇਖਿਆ ਤੇ ਉਸ ਨੂੰ ਪਹਿਚਾਣ ਨਾ ਸਕਿਆ। ਜੀ, ਤੁਸੀਂ ਮੇਰਾ ਨਾਮ ਕਿਵੇਂ ਜਾਣਦੇ ਹੋ? ਜਸਕਰਨ ਹੈਰਾਨ ਸੀ। ਵੇ ਹਲੇ ਵੀ ਨਹੀਂ ਜੇ ਪਹਿਚਾਣਿਆ? ਉਹ ਅੰਗੀਠੀ ਦੇ ਹੋਰ ਨੇੜੇ ਹੁੰਦੀ ਹੋਈ ਬੋਲੀ। ਅੱਗ ਦੇ ਸੇਕ ਵਿੱਚ ਉਸਦਾ ਚਿਹਰਾ ਲਾਲ ਨਹੀਂ ਸਗੋਂ ਮੁਰਝਾਇਆ ਹੋਇਆ ਸੀ। ਸਿੰਮੀ, ਉਹਦੀ ਆਵਾਜ਼ ਨੂੰ ਪਹਿਚਾਣ ਕੇ ਉਹ ਬੋਲਿਆ ਤਾਂ ਸਿੰਮੀ, ਕਰਮਾਂ ਮਾਰੀ ਸਿੰਮੀ। ਇੰਨਾ ਕਹਿੰਦੇ ਕਹਿੰਦੇ ਉਹ ਭਰੇ ਹੋਏ ਫੋੜੇ ਵਾਂਗ ਫਿੱਸ ਪਈ। ਜਸਕਰਨ ਬੋਲਿਆ, ਕੀ ਹੋਇਆ ਸਿੰਮੀ? ਜਿਸ ਸਿੰਮੀ ਨੂੰ ਮੈਂ ਜਾਣਦਾ ਸੀ ਉਹ ਤਾਂ ਇੰਨੀ ਕਮਜ਼ੋਰ ਨਹੀਂ ਸੀ, ਕਿਉਂਕਿ ਕਾਲਜ ਦੀਆਂ ਸਾਰੀਆਂ ਕੁੜੀਆਂ ਵਿੱਚ ਬਹਾਦਰ ਤੇ ਸੋਹਣੀ ਇੰਨੀ ਕਿ ਮੁੰਡੇ ਤਾਂ ਕੀ ਕੁੜੀਆਂ ਵੀ ਉਹਦੇ ਨਾਲ ਗੱਲਾਂ ਕਰਨ ਨੂੰ ਤਰਸਦੇ ਸਨ।
ਵੇ ਕਿਸਮਤ ਵੱਡੇ ਵੱਡੇ ਪੱਥਰਾਂ ਨੂੰ ਮੋਮ ਬਣਾ ਦਿੰਦੀ ਐ। ਪੂਰੀ ਗੱਲ ਤਾਂ ਦੱਸ। ਸਿੰਮੀ, ਅੱਜ ਉਹ ਪੂਰੇ 12 ਸਾਲਾਂ ਬਾਅਦ ਮਿਲੇ ਸਨ। ਬਸ ਮੇਰੀ ਪਸੰਦ ਤਾਂ ਤੂੰ ਸੀ ਤੇ ਕਾਲਜ ਛੱਡ ਕੇ ਚਲਾ ਗਿਆ। ਉਹ ਬੋਲਦੀ ਬੋਲਦੀ ਰੁਕ ਗਈ। ਮੇਰੇ ਘਰ ਦੇ ਹਾਲਾਤ ਸੀ ਐਸੇ ਸਨ ਸਿੰਮੀ, ਮੈਨੂੰ ਪੜ੍ਹਾਈ ਵਿੱਚ ਛੱਡ ਕੇ ਜਾਣਾ ਪਿਆ। ਬਾਪੂ ਦੇ ਮਰਨ ਤੋਂ ਬਾਅਦ ਦੋ ਭੈਣਾਂ ਦਾ ਬੋਝ ਮੇਰੇ ਤੇ ਸੀ। ਬਸ ਕੁਝ ਕੁ ਜ਼ਮੀਨ ਗਹਿਣੇ ਕਰਕੇ ਬਾਹਰ ਚਲਾ ਗਿਆ। ਉਸ ਤੋਂ ਬਾਅਦ ਜ਼ਿੰਦਗੀ ਦੀ ਚੱਕੀ ਪੀਂਹਦਿਆਂ ਕਦੋਂ 12 ਸਾਲ ਗੁਜ਼ਰ ਗਏ ਪਤਾ ਹੀ ਨਹੀਂ ਲੱਗਿਆ। ਜਸਕਰਨ ਇੱਕੋ ਵਾਰ ਹੀ ਸਭ ਕੁਝ ਬਿਆਨ ਕਰ ਗਿਆ। ਪਰ ਤੂੰ ਦੱਸ ਆਪਣੇ ਬਾਰੇ, ਤੂੰ ਰੋ ਕਿਉਂ ਰਹੀ ਏਂ? ਹਨੇਰੇ ਵਿੱਚ ਸਿੰਮੀ ਦਾ ਮੂੰਹ ਚੰਗੀ ਤਰ੍ਹਾਂ ਤਾਂ ਨਹੀਂ ਦਿਖ ਰਿਹਾ ਸੀ, ਪਰ ਹੌਂਕਿਆਂ ਦੀ ਆਵਾਜ਼ ਜ਼ਰੂਰ ਸੁਣਾਈ ਦੇ ਰਹੀ ਸੀ। ਸਿੰਮੀ ਕੁਝ ਚਿਰ ਜਸਕਰਨ ਦੇ ਮੂੰਹ ਵੱਲ ਵੇਖਦੀ ਰਹੀ, ਫਿਰ ਸਟੋਵ ਤੇ ਚਾਹ ਧਰਦੀ ਬੋਲੀ, ਬਸ ਤੂੰ ਚਲਾ ਗਿਆ, ਮੈਂ ਵੀ ਕਾਲਜ ਜਾਣਾ ਬੰਦ ਕਰ ਦਿੱਤਾ। ਪਾਗਲਾਂ ਵਾਂਗ ਤਾਕੀ ਬੈਠੀ ਸੜਕ ਤੇ ਜਾਂਦੇ ਲੋਕਾਂ ਨੂੰ ਦੇਖਦੀ ਰਹਿੰਦੀ। ਸੱਚ ਕਿੰਨੇ ਕਮਾਲ ਦੇ ਦਿਨ ਸੀ ਕਰਨ, ਉਹ ਨਾ ਕਿਸੇ ਰੱਬ ਨੂੰ ਜਾਣਦੇ ਸੀ ਤੇ ਨਾ ਪਤਾ ਹੁੰਦਾ ਸੀ ਤਕਦੀਰ ਵਕਤੀਰ ਕੀ ਹੁੰਦੀ ਐ। ਯਾਰ ਸਿੰਮੀ, ਗੱਲ ਨਾ ਬਦਲ, ਫਿਰ ਕੀ ਹੋਇਆ ਇਹ ਦੱਸ। ਦੱਸਦੀ ਆਂ ਕਮਲਿਆ, ਅੱਗੇ ਕਦੇ ਤੇਥੋਂ ਕੋਈ ਗੱਲ ਲੁਕੋਈ ਐ ਭਲਾ? ਕਿਉਂਕਿ ਸਿੰਮੀ ਨਿੱਕੀ ਤੋਂ ਨਿੱਕੀ ਗੱਲ ਵੀ ਜਸਕਰਨ ਨੂੰ ਜ਼ਰੂਰ ਦੱਸਦੀ ਹੁੰਦੀ ਸੀ। ਇਹ ਕਹਿੰਦੇ ਕਹਿੰਦੇ ਉਸਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਅੰਗੀਠੀ ਦੀ ਰੌਸ਼ਨੀ ਵਿੱਚ ਹੰਝੂ ਸਾਫ਼ ਦਿਖਾਈ ਦੇ ਰਹੇ ਸਨ। ਸੱਚ ਤੂੰ ਇੱਧਰ ਕਿੱਧਰ, ਇਹ ਤਾਂ ਤੂੰ ਦੱਸਿਆ ਹੀ ਨਹੀਂ, ਹੋਰ ਹੀ ਗੱਲਾਂ ਛੇੜ ਲਈਆਂ। ਸਿਮਰਨ ਚੁੰਨੀ ਦੇ ਲੜ ਨਾਲ ਅੱਖਾਂ ਪੂੰਝਦੀ ਬੋਲੀ, ਨਾਲੇ ਆਹ ਕੱਪੜੇ ਲਾਹ ਕੇ ਦੇ ਦੇ, ਮੈਂ ਸੁਕਾ ਦਿੰਨੀ ਆਂ, ਕਿਵੇਂ ਗਿੱਲੇ ਹੋਏ ਪਏ। ਕਹਿੰਦੀ ਉਹ ਅੰਦਰ ਗਈ ਤੇ ਹੋਰ ਕੱਪੜੇ ਜਸਕਰਨ ਵਾਸਤੇ ਲੈ ਆਈ। ਹਨੇਰੇ ਵਿੱਚ ਕੱਪੜੇ ਕਿਸੇ ਵਰਦੀ ਵਰਗੇ ਲੱਗ ਰਹੇ ਸਨ। ਜਸਕਰਨ ਕਹਿੰਦਾ, ਰਹਿਣ ਦੇ ਸਿੰਮੀ, ਕਿਉਂ ਐਨੀ ਤਕਲੀਫ਼ ਕਰ ਰਹੀ ਆਂ, ਬਾਰਿਸ਼ ਰੁਕਣ ਵਾਲੀ, ਮੈਂ ਚੱਲਦਾਂ ਫੇਰ ਵੀ। ਸਿੰਮੀ ਦੇ ਵਾਰ-ਵਾਰ ਕਹਿਣ ਤੇ ਉਹ ਅੰਦਰ ਗੁਸਲਖਾਨੇ ਵਿੱਚ ਗਿਆ ਤੇ ਕੱਪੜੇ ਬਦਲ ਲਏ। ਸਿੰਮੀ ਫੜ ਕੇ ਉਹਦੇ ਕੱਪੜੇ ਸੁਕਾਉਣ ਲੱਗ ਪਈ। ਹਾਂ ਸੱਚ ਤੂੰ ਇੱਥੇ ਕਿਵੇਂ, ਇਹ ਤਾਂ ਦੱਸਿਆ ਹੀ ਨਹੀਂ, ਵੱਡਿਆ ਚਲਾਕਾ। ਇਹ ਕਹਿੰਦੀ ਹੋਈ ਉਹ ਮੁਸਕਰਾ ਪਈ। ਮੈਂ ਆਹ ਚੈਲ ਆਇਆ ਸੀ ਘੁੰਮਣ ਵਾਸਤੇ, ਘੁੰਮਦਾ ਘੁੰਮਦਾ ਕਾਫੀ ਅੱਗੇ ਨਿਕਲ ਆਇਆ ਤੇ ਅਚਾਨਕ ਬਾਰਿਸ਼ ਸ਼ੁਰੂ ਹੋ ਗਈ। ਇੱਥੇ ਹੋਰ ਕੋਈ ਬਾਰਿਸ਼ ਤੋਂ ਤਾਂ ਬਚਣ ਦਾ ਸਾਧਨ ਨਹੀਂ ਦਿਸਿਆ। ਤੁਹਾਡਾ ਦਰਵਾਜ਼ਾ ਖੜਕਾ ਦਿੱਤਾ। ਮੈਂ ਤਾਂ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਸੀ ਕਿ ਤੂੰ ਦਰਵਾਜ਼ਾ ਖੋਲ੍ਹੇਂਗੀ। ਉਸ ਤੋਂ ਅੱਗੇ ਤੈਨੂੰ ਪਤਾ ਹੀ ਹੈ। ਸਿੰਮੀ ਨੇ ਦੇਖਿਆ ਚਾਹ ਉੱਬਲ ਚੁੱਕੀ ਸੀ। ਉਸਨੇ ਫਰਿੱਜ ਖੋਲ੍ਹ ਕੇ ਦੇਖੀ ਤਾਂ ਦੁੱਧ ਬਿਲਕੁਲ ਖਤਮ ਸੀ। ਉਸਨੇ ਆਵਾਜ਼ ਮਾਰੀ, ਬੇਟਾ। ਜੀ ਮੰਮਾ। ਅੰਦਰੋਂ ਕਿਸੇ ਬੱਚੇ ਦੀ ਆਵਾਜ਼ ਆਈ, ਬੇਟਾ ਜਰਾ ਬਾਹਰ ਆਣਾ। ਆਇਆ ਮੰਮਾ। ਇੱਕ 7-8 ਸਾਲ ਦਾ ਬੱਚਾ ਬਾਹਰ ਆਇਆ ਤੇ ਬੋਲਿਆ, ਜੀ ਮੰਮਾ ਬੋਲੋ, ਕਿਆ ਬਾਤ ਹੈ? ਬੇਟਾ, ਪਹਿਲੇ ਅੰਕਲ ਜੀ ਕੋ ਨਮਸਤੇ ਕਰੋ, ਫਿਰ ਜੇ ਛਾਤਾ ਲੈ ਜਾਓ ਔਰ 2 ਪੈਕੇਟ दूध ਲੈ ਆਓ। ਨਮਸਤੇ ਅੰਕਲ ਜੀ ਕਹਿ ਕੇ ਉਹ ਦੁੱਧ ਲੈਣ ਚਲਾ ਗਿਆ। ਸਿਮਰਨ ਦੇ ਘਰ ਵਿੱਚ ਸਾਰੇ ਹਿਮਾਚਲ ਦੇ ਹੋਣ ਕਰਕੇ ਹਿੰਦੀ ਹੀ ਬੋਲਦੇ ਸਨ। ਕੱਲੀ ਸਿਮਰਨ ਸੀ ਜੋ ਪੰਜਾਬੀ ਬੋਲ ਲੈਂਦੀ ਸੀ। ਅੰਦਰੋਂ ਫੇਰ ਖੰਘਣ ਦੀ ਆਵਾਜ਼ ਆਈ ਤੇ ਸਿਮਰਨ ਨੇ ਲਾਲਟਨ ਜਗਾਈ। ਬਿਜਲੀ ਹਾਲੇ ਤੱਕ ਨਹੀਂ ਆਈ ਸੀ, ਉਂਝ ਬਾਰਿਸ਼ ਕੁਝ ਘਟ ਗਈ ਸੀ ਤੇ ਉਹ ਉੱਠ ਕੇ ਅੰਦਰ ਚਲੀ ਗਈ। ਅੰਦਰੋਂ ਕੋਈ ਕੱਚ ਦੀ ਸ਼ੀਸ਼ੀ ਖੁੱਲ੍ਹਣ ਦੀ ਆਵਾਜ਼ ਆਈ। ਸ਼ਾਇਦ ਅੰਦਰ ਕਿਸੇ ਨੂੰ ਖੰਘ ਦੀ ਦਵਾਈ ਦਿੱਤੀ ਹੋਵੇਗੀ, ਉਸਨੇ ਸੋਚਿਆ। ਸਿਮਰਨ ਅੰਦਰੋਂ ਬਾਹਰ ਆਈ ਤੇ ਜਸਕਰਨ ਨੂੰ ਬਾਹੋਂ ਫੜ ਦੂਜੇ ਕਮਰੇ ਵਿੱਚ ਲੈ ਗਈ, ਜਿੱਥੇ ਸਿਵਾਏ ਹਨੇਰੇ ਤੋਂ ਕੋਈ ਨਹੀਂ ਸੀ। ਉਸਨੇ ਜਸਕਰਨ ਨੂੰ ਘੁੱਟ ਕੇ ਗਲ ਨਾਲ ਲਾ ਲਿਆ ਤੇ ਉਹਦੇ ਬੁੱਲ੍ਹ ਚੁੰਮ ਲਏ ਤੇ ਜਸਕਰਨ ਦੇ ਗਲ ਲੱਗ ਕੇ ਬੀਤੇ ਵੇਲੇ 'ਚ ਗੁਆਚ ਗਈ। ਉਹ ਕਾਲਜ ਦੀ ਕੰਟੀਨ, ਸਿਨੇਮਾ ਰੋਡ, ਉਹ ਸਭ ਕੁਝ ਉਹਨੂੰ ਫੇਰ ਤੋਂ ਦਿਸਿਆ। ਅਚਾਨਕ ਦਰਵਾਜ਼ਾ ਖੁੱਲ੍ਹਿਆ। ਉਹ ਇੱਕੋ ਝਟਕੇ ਨਾਲ ਜਸਕਰਨ ਤੋਂ ਵੱਖ ਹੋ ਗਈ ਤੇ ਚੁੰਨੀ ਠੀਕ ਕਰਦੀ ਕਮਰੇ ਤੋਂ ਬਾਹਰ ਆ ਕੇ ਬੋਲੀ, ਲੈ ਆਏ ਬੇਟਾ ਦੁੱਧ? ਬੱਚਾ ਦੁੱਧ ਫੜਾ ਕੇ ਅੰਦਰ ਚਲਾ ਗਿਆ। ਜਸਕਰਨ ਦੇ ਕੱਪੜੇ ਸੁੱਕ ਚੁੱਕੇ ਸਨ, ਇਸ ਲਈ ਉਸਨੇ ਆਪਣੇ ਕੱਪੜੇ ਪਹਿਨ ਲਏ। ਕਰਨ ਦੇ ਅੰਦਰ ਖੰਘਣ ਵਾਲੇ ਬਾਰੇ ਪੁੱਛਿਆ ਤਾਂ ਦੁੱਧ ਚਾਹ 'ਚ ਪਾ ਕੇ ਸਿਮਰਨ ਦੱਸਣਾ ਸ਼ੁਰੂ ਕੀਤਾ, ਤੇਰੇ ਕਾਲਜ ਛੱਡ ਜਾਣ ਤੋਂ ਬਾਅਦ ਮੈਂ ਵੀ ਕਾਲਜ ਜਾਣਾ ਬੰਦ ਕਰ ਦਿੱਤਾ ਤੇ ਉਦਾਸ ਰਹਿਣ ਲੱਗੀ ਤੇ ਉਸ ਤੋਂ ਥੋੜ੍ਹੇ ਚਿਰ ਬਾਅਦ ਪਾਪਾ ਦੀ ਮੌਤ ਹੋ ਗਈ। ਮੈਂ ਤੇ ਮਾਂ ਇਕੱਲਿਆਂ ਰਹਿ ਗਈਆਂ। ਮੇਰੇ ਮਾਮੇ ਨੇ ਮੇਰੀ ਮਾਂ ਨਾਲ ਸਲਾਹ ਕਰਕੇ ਮੇਰਾ ਰਿਸ਼ਤਾ ਕਰਵਾ ਦਿੱਤਾ। ਮੁੰਡਾ ਫੌਜੀ ਸੀ। ਮਾਂ ਨੇ ਝੱਟ ਹਾਂ ਕਰ ਦਿੱਤੀ। ਜਸਕਰਨ ਨੂੰ ਹੁਣ ਸਮਝ ਆਈ ਸੀ ਕਿ ਜੋ ਕੱਪੜੇ ਸਿਮਰਨ ਨੇ ਦਿੱਤੇ ਸੀ ਉਹ ਵਰਦੀ ਕਿਉਂ ਲੱਗ ਰਹੇ ਸਨ।
ਉਦੋਂ ਉਹਨਾਂ ਦੀ ਪੋਸਟਿੰਗ ਦੇਹਰਾਦੂਨ ਸੀ। ਮੇਰੇ ਵਿਆਹ ਨੂੰ ਹਾਲੇ 2 ਸਾਲ ਵੀ ਨਹੀਂ ਹੋਏ ਸਨ ਕਿ ਕਾਰਗਿਲ ਦੀ ਜੰਗ ਲੱਗ ਪਈ। ਉਹਨਾਂ ਨੂੰ ਕਸ਼ਮੀਰ ਜਾਣਾ ਪਿਆ। ਉਸ ਤੋਂ ਬਾਅਦ ਕਹਿੰਦੇ ਕਹਿੰਦੇ ਸਿੰਮੀ ਦਾ ਗੱਚ ਭਰ ਆਇਆ। ਉਹਨੇ ਥੁੱਕ ਅੰਦਰ ਕਰਕੇ ਫਿਰ ਦੱਸਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਉਹਨਾਂ ਦੀ ਲਾਸ਼ ਆਈ, ਤਿਰੰਗੇ 'ਚ ਲਿਪਟੀ ਹੋਈ। ਮੇਰੇ ਤੇ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਪਿਆ ਹੋਵੇ। ਆ ਮੇਰਾ ਬੇਟਾ ਉਦੋਂ ਸਿਰਫ 8 ਮਹੀਨੇ ਦਾ ਸੀ। ਕੁਝ ਚਿਰ ਪੇਕੇ ਰਹੀ ਮਾਂ ਕੋਲ, ਪਰ ਕਦੋਂ ਤੱਕ ਕੱਲੀ ਮਾਂ ਤੇ ਬੋਝ ਬਣਦੀ, ਜੇ ਪਿਓ ਸਿਰ ਤੇ ਹੁੰਦਾ ਹੋਰ ਗੱਲ ਸੀ। ਅਖੀਰ ਆਪਣੇ ਬੇਟੇ ਨੂੰ ਚੁੱਕ ਸੱਸ ਸਹੁਰੇ ਕੋਲ ਇੱਥੇ ਚੈਲ ਆ ਗਈ, ਜਿਨ੍ਹਾਂ ਦਾ ਆਪਣਾ ਪੁੱਤ ਤੁਰ ਜਾਣ ਪਿੱਛੋਂ ਕੋਈ ਨਹੀਂ ਰਹਿ ਗਿਆ ਸੀ। ਸੱਸ ਵੀ ਪਿਛਲੇ ਸਾਲ ਗੁਜ਼ਰ ਗਈ। ਕੱਲੇ ਬਾਪੂ ਜੀ ਨੇ ਹੁਣ, ਉਹ ਵੀ ਦਮੇ ਦੇ ਮਰੀਜ਼ ਨੇ ਜੋ ਅੰਦਰ ਖੰਘ ਰਹੇ ਸੀ ਹੁਣੇ-ਹੁਣੇ। ਜਸਕਰਨ ਜਿਵੇਂ ਇਹ ਸਭ ਕੁਝ ਸੁਣ ਕੇ ਪੱਥਰ ਬਣ ਗਿਆ ਹੋਵੇ। ਸਿੰਮੀ ਨੇ ਬਾਹੋਂ ਫੜ ਕੇ ਹਿਲਾ ਕੇ ਕਿਹਾ, ਜਸਕਰਨ, ਚਾਹ ਪੀ ਲਾ। ਜਸਕਰਨ ਉੱਭੜ ਵਾਹੇ ਜਿਹੇ ਉੱਠਿਆ ਤੇ ਚਾਹ ਫੜ ਕੇ ਪੀਣ ਲੱਗਾ। ਬਾਹਰ ਬਾਰਿਸ਼ ਰੁਕ ਗਈ ਸੀ ਤੇ ਬਿਜਲੀ ਵੀ ਆ ਗਈ। ਜਦੋਂ ਉਸਨੇ ਸਿੰਮੀ ਦਾ ਚਿਹਰਾ ਦੇਖਿਆ ਤਾਂ ਚਾਹ ਦਾ ਗਿਲਾਸ ਉਹਦੇ ਹੱਥੋਂ ਡਿੱਗਦਾ ਡਿੱਗਦਾ ਬਚਿਆ। ਸਿੰਮੀ ਦੇ ਅੱਖਾਂ ਦੇ ਥੱਲੇ ਕਾਲੇ ਘੇਰੇ ਸਨ, ਵਾਲ ਉਲਝੇ ਹੋਏ ਜਿਵੇਂ ਕਿੰਨੇ ਸਾਲਾਂ ਤੋਂ ਇਹਨਾਂ ਨੂੰ ਕੰਘੀ ਨਸੀਬ ਨਾ ਹੋਈ ਹੋਵੇ ਤੇ ਬੁੱਲ੍ਹਾਂ ਤੇ ਸਿੱਕਰੀ ਦੀ ਪੇਪੜੀ ਜੰਮੀ ਹੋਈ। ਜਸਕਰਨ ਨੂੰ ਕਚਿਆਣ ਆਈ ਕਿ ਹੁਣੇ-ਹੁਣੇ ਉਸਨੇ ਇਹ ਬੁੱਲ੍ਹ ਚੁੰਮੇ ਸਨ। ਉਸਦਾ ਚਾਹ ਪੀਣ ਨੂੰ ਦਿਲ ਨਾ ਕੀਤਾ। ਉਸਨੇ ਅੱਧੀ ਚਾਹ ਗਲਾਸ ਛੱਡਦੇ ਹੋਏ ਕਿਹਾ, ਮੈਂ ਚੱਲਦਾ ਸਿੰਮੀ, ਕਿਤੇ ਬਾਰਿਸ਼ ਫਿਰ ਨਾ ਸ਼ੁਰੂ ਹੋ ਜਾਵੇ। ਵੇ ਚਾਹ ਤਾਂ ਪੀ ਜਾਂਦਾ। ਸਿੰਮੀ ਨੇ ਕਿਹੜਾ ਰੋਜ਼-ਰੋਜ਼ ਚਾਹ ਪਿਲਾਉਣੀ ਆ। ਸਿੰਮੀ ਦੀ ਆਵਾਜ਼ ਵਿੱਚ ਦਰਦ ਸੀ। ਜਸਕਰਨ ਉੱਠ ਕੇ ਖੜ੍ਹਾ ਹੋ ਗਿਆ। ਸਿੰਮੀ ਦਾ ਬੇਟਾ ਵੀ ਬਾਹਰ ਆ ਗਿਆ ਸੀ। ਜਸਕਰਨ ਨੇ ਜੇਬ ਵਿੱਚੋਂ 10 ਦਾ ਨੋਟ ਕੱਢ ਕੇ ਬੱਚੇ ਨੂੰ ਫੜਾਉਂਦਿਆਂ ਪੁੱਛਿਆ, ਤੇਰਾ ਨਾਂ ਕੀ ਹੈ ਸ਼ੇਰਾ? ਜੀ ਜਸਕਰਨ, ਬੱਚੇ ਨੇ ਮਾਸੂਮੀਅਤ ਨਾਲ ਥੱਲੇ ਦੇਖਦੇ ਕਿਹਾ। ਜਸਕਰਨ ਦੇ ਜਿਵੇਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੋਵੇ। ਉਹਨੇ ਸਿੰਮੀ ਵੱਲ ਵੇਖਿਆ। ਉਹਨੂੰ ਸਿੰਮੀ 'ਚੋਂ ਹੁਣ ਕਚਿਆਣ ਨਹੀਂ ਆਈ। ਉਹਦਾ ਦਿਲ ਕੀਤਾ ਕਿ ਉਹ ਸਿੰਮੀ ਨੂੰ ਘੁੱਟ ਕੇ ਗਲ ਨਾਲ ਲਾ ਲਵੇ ਤੇ ਉਹਦੇ ਸਿੱਕਰੀ ਭਰੇ ਬੁੱਲ੍ਹਾਂ ਨੂੰ ਚੁੰਮ ਲਵੇ। ਉਸਨੂੰ ਸਿੰਮੀ ਕੋਈ ਪਰੀ ਲੱਗੀ, ਜਿਸਨੇ ਆਪਣੇ ਬੇਟੇ ਨੂੰ ਵੀ ਉਸਦਾ ਨਾਮ ਦਿੱਤਾ ਸੀ। ਉਹਦਾ ਦਿਲ ਕੀਤਾ ਕਿ ਛੱਡੀ ਚਾਹ ਉਹ ਦੁਬਾਰਾ ਚੱਕ ਕੇ ਪੀ ਲਵੇ, ਪਰ ਉਸਦਾ ਹੌਸਲਾ ਨਾ ਪਿਆ। ਉਹ ਸਿੰਮੀ ਨੂੰ ਫਤਿਹ ਬੁਲਾ ਕੇ ਦਰਵਾਜ਼ਿਓਂ ਬਾਹਰ ਆ ਗਿਆ।
ਕਿਣਮਿਣ ਫਿਰ ਤੋਂ ਸ਼ੁਰੂ ਹੋ ਗਈ ਸੀ, ਪਰ ਉਹ ਰੁਕਿਆ ਨਹੀਂ। ਸਿੰਮੀ ਉਹਦੀ ਛੱਡੀ ਜੂਠੀ ਚਾਹ ਦੀਆਂ ਘੁੱਟਾਂ ਭਰਦੀ ਜਸਕਰਨ ਨੂੰ ਜਾਂਦੇ ਨੂੰ ਪਿੱਛੋਂ ਓਨਾ ਚਿਰ ਦੇਖਦੀ ਰਹੀ ਜਿੰਨਾ ਚਿਰ ਉਹ ਪਹਾੜੀ ਓਹਲੇ ਨਹੀਂ ਹੋ ਗਿਆ। ਸਿੰਮੀ ਦੀ ਸੋਚ ਦੇ ਪੰਛੀ ਉੱਡ ਕੇ ਕਾਲਜ ਦੀ ਕੰਟੀਨ ਤੇ ਪਹੁੰਚ ਗਏ ਸਨ। ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਸੁੱਤੇ ਰੁੱਖ ਦੀਆਂ ਟਹਿਣੀਆਂ ਨੂੰ ਫੜ ਕੇ ਹਿਲਾ ਦਿੱਤਾ ਹੋਵੇ ਤੇ ਉਹਨਾਂ ਟਹਿਣੀਆਂ ਤੇ ਬੈਠੇ ਪੰਛੀ ਡਰ ਕੇ ਉੱਡ ਗਏ ਹੋਣ।